ਅੱਜ ਸਾਡੇ ਲਵਿਸ਼ ਕਈ ਜੀ, ਸ਼ਿਵਮ ਸ਼ਿਵਮ ਜੀ ਤੇ ਉਹਨਾਂ ਦੇ ਨਾਲ ਠਾਕੁਰ ਜੀ, ਇਹਨਾਂ ਦੀ ਬਹੁਤ ਵੱਡੀ ਜਿਹੜੀ ਯੂਥ ਦੀ ਟੀਮ ਹੈ, ਅੱਜ ਭਗਵਾਨ ਵਾਲਮੀਕੀ ਧਰਮ ਸਮਾਜ ਦੇ ਵਿੱਚ ਸ਼ਾਮਲ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਯੂਥ ਇਸੇ ਤਰ੍ਹਾਂ ਸਮਾਜ ਦੇ ਕੰਮ ਕਰਦਾ ਰਹੂਗਾ। ਇਹਨਾਂ ਦੀ ਲਗਾਤਾਰ ਪਿਛਲੇ ਡੇਢ ਸਾਲ ਤੋਂ ਇਹਨਾਂ ਦੇ ਅਲੱਗ-ਅਲੱਗ ਆਧਾਰ ਮੁਹੱਲਿਆਂ ਦੇ ਵਿੱਚ ਜਿਹੜੇ ਕੰਮ ਸੀਗੇ, ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਸੀਗੇ। ਉਹੀ ਦੇਖਦੇ ਹੋਏ ਅੱਜ ਇਹ ਸਾਰੀ ਟੀਮ ਯੂਥ ਦੀ ਭਗਵਾਨ ਵਾਲਮੀਕੀ ਧਰਮ ਸਮਾਜ ਸੰਸਥਾ ਦੇ ਵਿੱਚ ਪਾਵਾਦਾਸ ਦੇ ਵਿੱਚ ਸ਼ਾਮਲ ਹੋਈ ਹੈ। ਇਹਨਾਂ ਦਾ ਪਾਵਾਦਾਸ ਵੱਲੋਂ ਸਾਡੇ ਸਤਿਕਾਰਯੋਗ ਸੰਜੀਵ ਗਿੱਲ ਖੰਡੂ ਜੀ, ਪੱਪਾ ਬੱਤਰਾ ਜੀ ਅਤੇ ਸਾਡੇ ਸੀਨੀਅਰ ਆਗੂ ਚਾਚਾ ਜਗਨਨਾਥ ਜੀ ਨੇ ਜਿਹੜਾ ਇਹਨਾਂ ਦਾ ਭਰਵਾਂ ਸਵਾਗਤ ਕੀਤਾ ਵਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੀਮ ਇੱਦਾਂ ਹੀ ਸਮਾਜ ਹਿੱਤ ਲਈ ਕੰਮ ਕਰੂਗੀ। ਇਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਭਗਵਾਨ ਵਾਲਮੀਕੀ ਧਰਮ ਸਮਾਜ ਦੇ ਵਿੱਚ ਸ਼ਾਮਲ ਹੋਣ ਤੇ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਸਾਡੇ ਲਵਿਸ਼ ਕਈ ਜੀ, ਸ਼ਿਵਮ ਸ਼ਿਵਮ ਜੀ ਤੇ ਉਹਨਾਂ ਦੇ ਨਾਲ ਠਾਕੁਰ ਜੀ, ਇਹਨਾਂ ਦੀ ਬਹੁਤ ਵੱਡੀ ਜਿਹੜੀ ਯੂਥ ਦੀ ਟੀਮ ਹੈ, ਅੱਜ ਭਗਵਾਨ ਵਾਲਮੀਕੀ ਧਰਮ ਸਮਾਜ ਦੇ ਵਿੱਚ ਸ਼ਾਮਲ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਯੂਥ ਇਸੇ ਤਰ੍ਹਾਂ ਸਮਾਜ ਦੇ ਕੰਮ ਕਰਦਾ ਰਹੂਗਾ। ਇਹਨਾਂ ਦੀ ਲਗਾਤਾਰ ਪਿਛਲੇ ਡੇਢ ਸਾਲ ਤੋਂ ਇਹਨਾਂ ਦੇ ਅਲੱਗ-ਅਲੱਗ ਆਧਾਰ ਮੁਹੱਲਿਆਂ ਦੇ ਵਿੱਚ ਜਿਹੜੇ ਕੰਮ ਸੀਗੇ, ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਸੀਗੇ। ਉਹੀ ਦੇਖਦੇ ਹੋਏ ਅੱਜ ਇਹ ਸਾਰੀ ਟੀਮ ਯੂਥ ਦੀ ਭਗਵਾਨ ਵਾਲਮੀਕੀ ਧਰਮ ਸਮਾਜ ਸੰਸਥਾ ਦੇ ਵਿੱਚ ਪਾਵਾਦਾਸ ਦੇ ਵਿੱਚ ਸ਼ਾਮਲ ਹੋਈ ਹੈ। ਇਹਨਾਂ ਦਾ ਪਾਵਾਦਾਸ ਵੱਲੋਂ ਸਾਡੇ ਸਤਿਕਾਰਯੋਗ ਸੰਜੀਵ ਗਿੱਲ ਖੰਡੂ ਜੀ, ਪੱਪਾ ਬੱਤਰਾ ਜੀ ਅਤੇ ਸਾਡੇ ਸੀਨੀਅਰ ਆਗੂ ਚਾਚਾ ਜਗਨਨਾਥ ਜੀ ਨੇ ਜਿਹੜਾ ਇਹਨਾਂ ਦਾ ਭਰਵਾਂ ਸਵਾਗਤ ਕੀਤਾ ਵਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੀਮ ਇੱਦਾਂ ਹੀ ਸਮਾਜ ਹਿੱਤ ਲਈ ਕੰਮ ਕਰੂਗੀ। ਇਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਭਗਵਾਨ ਵਾਲਮੀਕੀ ਧਰਮ ਸਮਾਜ ਦੇ ਵਿੱਚ ਸ਼ਾਮਲ ਹੋਣ ਤੇ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਸਾਡੇ ਲਵਿਸ਼ ਕਈ ਜੀ, ਸ਼ਿਵਮ ਸ਼ਿਵਮ ਜੀ ਤੇ ਉਹਨਾਂ ਦੇ ਨਾਲ ਠਾਕੁਰ ਜੀ, ਇਹਨਾਂ ਦੀ ਬਹੁਤ ਵੱਡੀ ਜਿਹੜੀ ਯੂਥ ਦੀ ਟੀਮ ਹੈ, ਅੱਜ ਭਗਵਾਨ ਵਾਲਮੀਕੀ ਧਰਮ ਸਮਾਜ ਦੇ ਵਿੱਚ ਸ਼ਾਮਲ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਯੂਥ ਇਸੇ ਤਰ੍ਹਾਂ ਸਮਾਜ ਦੇ ਕੰਮ ਕਰਦਾ ਰਹੂਗਾ। ਇਹਨਾਂ ਦੀ ਲਗਾਤਾਰ ਪਿਛਲੇ ਡੇਢ ਸਾਲ ਤੋਂ ਇਹਨਾਂ ਦੇ ਅਲੱਗ-ਅਲੱਗ ਆਧਾਰ ਮੁਹੱਲਿਆਂ ਦੇ ਵਿੱਚ ਜਿਹੜੇ ਕੰਮ ਸੀਗੇ, ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਸੀਗੇ। ਉਹੀ ਦੇਖਦੇ ਹੋਏ ਅੱਜ ਇਹ ਸਾਰੀ ਟੀਮ ਯੂਥ ਦੀ ਭਗਵਾਨ ਵਾਲਮੀਕੀ ਧਰਮ ਸਮਾਜ ਸੰਸਥਾ ਦੇ ਵਿੱਚ ਪਾਵਾਦਾਸ ਦੇ ਵਿੱਚ ਸ਼ਾਮਲ ਹੋਈ ਹੈ। ਇਹਨਾਂ ਦਾ ਪਾਵਾਦਾਸ ਵੱਲੋਂ ਸਾਡੇ ਸਤਿਕਾਰਯੋਗ ਸੰਜੀਵ ਗਿੱਲ ਖੰਡੂ ਜੀ, ਪੱਪਾ ਬੱਤਰਾ ਜੀ ਅਤੇ ਸਾਡੇ ਸੀਨੀਅਰ ਆਗੂ ਚਾਚਾ ਜਗਨਨਾਥ ਜੀ ਨੇ ਜਿਹੜਾ ਇਹਨਾਂ ਦਾ ਭਰਵਾਂ ਸਵਾਗਤ ਕੀਤਾ ਵਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੀਮ ਇੱਦਾਂ ਹੀ ਸਮਾਜ ਹਿੱਤ ਲਈ ਕੰਮ ਕਰੂਗੀ। ਇਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਭਗਵਾਨ ਵਾਲਮੀਕੀ ਧਰਮ ਸਮਾਜ ਦੇ ਵਿੱਚ ਸ਼ਾਮਲ ਹੋਣ ਤੇ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।